ਗਾਂ ਦੀ ਧਾਰ ਪੋਲੀ ਐ, ਗੰਨੇ ਵਰਗੀ ਧਾਰ ਆਊਗੀ, ਤੁਸੀਂ ਆਹ ਫਾਰਮੂਲਾ ਵਰਤ ਲਓ। ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ ਜੀ। ਆਪਣੇ ਚੈਨਲ ਨੂੰ ਲਾਈਕ ਤੇ ਸ਼ੇਅਰ ਫੋਲੋ ਜ਼ਰੂਰ ਕਰਨਾ। ਤੇ ਇੱਕ ਫਾਰਮੂਲਾ ਦੱਸਣ ਲੱਗੇ ਕਿਹੜੀ ਮੱਝ ਗਾਂ ਕਰੜੀ ਹੁੰਦੀ ਹੈ ਜੀ। ਠੀਕ ਹੈ ਜੀ, ਆਪਣੀਆਂ ਮੱਝਾਂ ਟੋਟਲ ਸਾਰੀਆਂ ਮਸ਼ੀਨ ਤੇ ਲਾਈਆਂ। ਲੋਕੀ ਕਹਿ ਦਿੰਦੇ ਵੀ ਮਸ਼ੀਨ ਨਾਲ ਧਾਰ ਨਿਕਲਦੀ, ਮੱਝਾਂ ਕਰੜੀਆਂ ਹੁੰਦੀਆਂ। ਕਿਉਂ? ਆਹ ਫਾਰਮੂਲਾ ਵਰਤ ਲਓ, ਤੁਹਾਡੀ ਮੱਝ ਭਲਾ ਹੋਵੇ ਭਲਾ ਗਾਂ ਹੋਵੇ, ਧਾਰ ਐ ਪੋਲੀ ਹੋ ਜੂਗੀ ਵੀਰ ਜੀ ਸਾਰਿਆਂ ਨੂੰ। ਉਹਦੇ ਆਪਾਂ ਤਿਲਾਂ ਦਾ ਤੇਲ ਲੈ ਲੈਣਾ ਡੇਢ ਸੌ ਗ੍ਰਾਮ, ਨਿੰਬੂ ਦਾ ਰਸ ਲੈ ਲੈਣਾ ਡੇਢ ਸੌ ਗ੍ਰਾਮ ਜੀ, ਦੇਸੀ ਖੰਡ ਲੈ ਲੈਣੀ ਦੋ ਸੌ ਗ੍ਰਾਮ, ਮਿੱਠਾ ਸੋਡਾ ਲੈ ਲੈਣਾ ਪੰਜਾਹ ਗ੍ਰਾਮ ਤੇ ਠਿੱਕਰੀ ਨਸਾਦਰ ਦਾ ਲੈਣਾ ਪੰਜਾਹ ਗ੍ਰਾਮ ਜੀ। ਠੀਕ ਹੈ ਜੀ, ਇੱਕ ਨਸਾਦਰ ਟਿੱਕੀਆਂ ਆਉਂਦੀਆਂ ਜੀ ਪੰਜ, ਉਹ ਲੈ ਲੈਣੀਆਂ। ਇਹ ਪੀਸ ਕੇ ਇੱਕ ਥਾਂ ਤੇ ਇਕੱਠਿਆ ਕਰ ਲਿਓ ਜੀ, ਡੱਬੇ ਵਗੈਰਾ 'ਚ ਭਲਾ ਪਾ ਲਿਓ ਜੀ। ਇਹ ਸੁਬਾਹ ਸ਼ਾਮ ਇੱਕ ਇੱਕ ਚਮਚ ਦਿੰਦੇ ਰਹੋ ਜੀ, ਪੱਠਿਆਂ ਤੇ ਨਾ ਪਾਇਓ ਜੀ ਤੇ ਚੋਕਰ ਵਗੈਰਾ ਲੈ ਕੇ ਬੱਠਲ ਦੇ ਵਿੱਚ ਦੇ ਦਿਆ ਕਰੋ ਜੀ। ਜੇ ਪਸ਼ੂ ਨਹੀਂ ਵੀ ਖਾਂਦਾ, ਇੱਕ ਜਾਂ ਦੋ ਮਿੰਟ ਪਹਿਲਾਂ ਪਸ਼ੂ ਦੇ ਨੱਕ ਤੇ ਸਰੋਂ ਦਾ ਤੇਲ ਲਾ ਦਿਆ ਕਰੋ, ਕੋਈ ਵਾਸ਼ਨਾ ਉਹਨੂੰ ਹਟ ਜਾਂਦੀ, ਪਸ਼ੂ ਨਹੀਂ ਛੱਡ ਦਿੰਦਾ ਚੀਜ਼ ਨੂੰ। ਸਤਿ ਸ਼੍ਰੀ।